ਲਵਪ੍ਰੀਤ ਸ਼ਰਮਾ ਜਿੰਦਾਬਾਦ, ਜਿੰਦਾਬਾਦ। ਆਸ ਪੰਜਾਬ ਪਾਰਟੀ ਜਿੰਦਾਬਾਦ।
ਆਸ ਪੰਜਾਬ ਪਾਰਟੀ ਜਿੰਦਾਬਾਦ। ਆਸ ਮਹੰਤ ਰਮੇਸ਼ਾਨੰਦ।
ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਔਰ ਆਸ ਪੰਜਾਬ ਪਾਰਟੀ ਨੇ ਆਪਣੇ ਬਲਬੂਤੇ ਤੇ ਅਫਸਰਾਂ ਦੀ ਨੱਕ ਨੂੰ ਨਕੇਲ ਪਾ ਕੇ ਤੇ ਤਕਰੀਬਨ 250 ਫੁੱਟ ਪਾਈਪ ਜਿਹੜੀ ਆ ਪਾਣੀ ਦੀ ਪਵਾਈ।
ਧੰਨਵਾਦੀ ਹਾਂ ਜੁਗਲ ਮਹਾਜਨ ਜੀ ਦਾ, ਜਿਨ੍ਹਾਂ ਨੇ ਅੱਜ ਇੱਥੇ ਮੀਟਿੰਗ ਦਾ ਅਰੇਂਜ ਕੀਤਾ।
ਅੱਜ ਦੀ ਮੀਟਿੰਗ ਨੂੰ, ਅੱਜ ਦੇ ਪ੍ਰੋਗਰਾਮ ਨੂੰ।
ਅੱਜ ਦੀ ਮੀਟਿੰਗ ਜਿਹੜੀ ਜੁਗਲ ਮਹਾਜਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਦੀਪਕ ਅਰੋੜਾ ਜੀ ਦੇ ਗ੍ਰਹਿ ਵਿਖੇ ਹੋਈ ਹੈ, ਉਹ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਔਰ ਆਸ ਪੰਜਾਬ ਪਾਰਟੀ ਦੀ ਲੋਕ ਸਭਾ ਦੇ ਇਲੈਕਸ਼ਨ ਅਨਾਉਂਸ ਹੋ ਚੁੱਕੇ ਨੇ, ਜਿਹਦੇ ਵਿੱਚ ਲਵਪ੍ਰੀਤ ਸ਼ਰਮਾ ਜੀ ਨੂੰ ਆਸ ਪੰਜਾਬ ਪਾਰਟੀ ਔਰ ਆਲ ਇੰਡੀਆ ਐਂਟੀ ਕਰਪਸ਼ਨ ਮੋਰਚੇ ਦੇ ਵੱਲੋਂ ਕੈਂਡੀਡੇਟ ਖੜ੍ਹਾ ਕੀਤਾ ਗਿਆ। ਉਹਦੇ ਸੰਦਰਭ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਲਈ, ਆਪਣੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਲਈ ਕੀਤੀ ਗਈ ਹੈ ਔਰ ਉਸ ਵਿੱਚ ਦੱਸਿਆ ਗਿਆ ਹੈ ਕਿ ਆਪਣਾ ਹੱਕ ਜਿਹੜਾ ਕਿਸ ਤਰ੍ਹਾਂ ਅਸੀਂ ਆਪਾਂ ਸਰਕਾਰਾਂ ਕੋਲੋਂ ਲੈਣਾ, ਕਿਉਂਕਿ ਅਸੀਂ ਲੋਕ ਹਿੱਤ ਲਈ ਕੰਮ ਕਰਦੇ ਹਾਂ। 1999 ਤੋਂ ਲੈ ਕੇ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਚੱਲਿਆ ਆ ਰਿਹਾ ਔਰ 2020 ਦੇ ਵਿੱਚ ਅਸੀਂ ਆਸ ਪੰਜਾਬ ਪਾਰਟੀ ਦਾ ਗਠਨ ਕੀਤਾ। ਅਸੀਂ ਲੋਕ ਹਿੱਤ ਲਈ ਕੰਮ ਕਰਦੇ ਹਾਂ, ਲੋਕ ਹਿੱਤ ਲਈ ਵੀ ਕੰਮ ਕਰਾਂਗੇ।
ਅੱਜ ਦੀ ਜਿਹੜੀ ਮੀਟਿੰਗ ਸੀ, ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਔਰ ਆਸ ਪੰਜਾਬ ਪਾਰਟੀ ਦੀ ਜਿਹੜੀ ਮੀਟਿੰਗ ਸੀ, ਲੋਕ ਸਭਾ ਦਾ ਜਿਹੜਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਹੈ, ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਕੈਂਡੀਡੇਟ ਅਨਾਉਂਸ ਕੀਤੇ ਨੇ। ਆਸ ਪੰਜਾਬ ਪਾਰਟੀ ਨੇ ਵੀ ਅੰਮ੍ਰਿਤਸਰ ਲੋਕ ਸਭਾ 2 ਤੋਂ ਲਵਪ੍ਰੀਤ ਸ਼ਰਮਾ ਜੀ ਨੂੰ, ਜਿਹੜੇ ਨੌਜਵਾਨ ਨੇ ਔਰ ਸਭ ਦੇ ਚਹੇਤੇ ਨੇ, ਸ਼ਹਿਰ 'ਚ ਨਾਮ ਹੈ, ਹਰ ਇੱਕ ਦਾ ਕੰਮ ਕਰਦੇ ਨੇ। ਅਸੀਂ ਆਪਣੀ ਪਾਰਟੀ ਵੱਲੋਂ ਸਾਰਿਆਂ ਦੀ ਸਹਿਮਤੀ ਦੇ ਨਾਲ ਉਹਨਾਂ ਨੂੰ ਇਸ ਸੀਟ ਤੋਂ ਆਪਾਂ ਉਮੀਦਵਾਰ ਅਨਾਉਂਸ ਕੀਤਾ। ਔਰ ਆਸ ਪੰਜਾਬ ਪਾਰਟੀ ਦਾ ਚੋਣ ਮੈਨੀਫੈਸਟੋ ਜਿਹੜਾ ਹੈ, ਅਸੀਂ ਲੋਕਾਂ ਵਾਂਗਣ ਚੋਣ ਮੈਨੀਫੈਸਟੋ ਨਹੀਂ ਕਰ ਰਹੇ। ਅਸੀਂ ਛੋਟੀਆਂ-ਛੋਟੀਆਂ ਨੁੱਕੜ ਮੀਟਿੰਗਾਂ, ਵੱਡੀਆਂ ਮੀਟਿੰਗਾਂ ਕਰਕੇ ਲੋਕਾਂ ਕੋਲੋਂ ਹਰ ਗੱਲ ਨੂੰ ਪੁੱਛ ਕੇ ਕਿ ਲੋਕਾਂ ਦੀ ਕੀ ਡਿਮਾਂਡ ਹੈ, ਉਸ ਹਿਸਾਬ ਦੇ ਨਾਲ ਆਪਾਂ ਜਿਹੜਾ ਆਪਣਾ ਜਾਰੀ ਕਰ ਰਹੇ ਹਾਂ ਕਿ ਮਤਲਬ ਕਿ ਲੋਕ, ਅਸੀਂ ਆਪਣੇ ਉਮੀਦਵਾਰੀ ਦੇ ਵਿੱਚ ਇੱਕ ਇਹ ਐਲਾਨ ਕਰਦੇ ਪਏ ਹਾਂ ਕਿ ਜਿਹੜੀਆਂ ਲੋਕਾਂ ਨੂੰ ਸਿਹਤ ਸਹੂਲਤਾਂ ਵਾ, ਪ੍ਰਾਈਵੇਟ ਹਸਪੀਟਲਾਂ ਜਿਹੜੀ ਲੁੱਟ ਖਸੁੱਟ ਕੀਤੀ ਹੋਈ ਹੈ ਸ਼ੁਰੂ, ਉਹ ਅਸੀਂ ਇੱਕ ਰੇਟ ਲਿਸਟ ਜਿਹੜੀ ਹੈ ਹਰ ਚੀਜ਼ ਦੀ, ਜਿਸ ਤਰ੍ਹਾਂ ਪਹਿਲਾਂ ਦੁਕਾਨਾਂ ਉੱਤੇ ਲਿਸਟਾਂ ਲੱਗਦੀਆਂ ਹੁੰਦੀਆਂ ਸੀ ਕਿ ਫਲਾਣੀ ਚੀਜ਼ ਦਾ ਇਹ ਰੇਟ ਹੈ, ਢੀਂਗੜੀ ਚੀਜ਼ ਦਾ ਇਹ ਰੇਟ ਹੈ, ਇਸ ਤਰ੍ਹਾਂ ਹੀ ਹਰ ਚੀਜ਼ ਦਾ ਰੇਟ ਜਿਹੜਾ ਉਹ ਲਿਖਣਾ ਪਏਗਾ ਕਿ ਮਤਲਬ ਕਿ MRI ਦਾ ਇੰਨਾ ਰੇਟ ਹੈ, ਅਲਟਰਾਸਾਊਂਡ ਦਾ ਇਹ ਰੇਟ ਹੈ, ਹਰ ਚੀਜ਼ ਦਾ ਰੇਟ ਜਿਸ ਤਰ੍ਹਾਂ PGI ਦੇ ਰੇਟਾਂ ਦੇ ਮੁਤਾਬਿਕ ਜੋ ਪੀਜੀਆਈ ਦਾ ਰੇਟ ਆ, ਉਸ ਦੇ ਮੁਤਾਬਿਕ ਥੋੜ੍ਹਾ ਇਹਨਾਂ ਪ੍ਰਾਈਵੇਟ ਹਸਪੀਟਲ ਨੂੰ ਵਾਧਾ ਦੇ ਕੇ ਤੇ ਉਹਦੀ ਰੇਟ ਲਿਸਟ ਜਿਹੜੀ ਹੈ ਲਾਗੂ ਕਰਵਾਈ ਜਾਏਗੀ। ਉਹਨਾਂ ਦੀ ਜਿਹੜੀ ਲੁੱਟ ਖਸੁੱਟ ਬਿਲਕੁਲ ਬੰਦ ਕੀਤੀ ਜਾਏਗੀ। ਜਿਹੜਾ ਡਾਕਟਰ ਉਸ ਤੋਂ ਜ਼ਿਆਦਾ ਕਰੇਗਾ, ਉਹਦਾ ਹਸਪੀਟਲ ਬੰਦ ਕਰਤਾ ਜਾਏਗਾ। ਇਸ ਤਰ੍ਹਾਂ ਹੀ ਪ੍ਰਾਈਵੇਟ ਸਕੂਲ ਜਿਹੜੇ ਨੇ, ਠੀਕ ਹੈ, ਉਹ ਫੈਸਿਲਿਟੀਆਂ ਜ਼ਿਆਦਾ ਦੇ ਰਹੇ ਨੇ ਸਰਕਾਰੀ ਸਕੂਲਾਂ, ਕਿਉਂਕਿ ਬਿਲਕੁਲ ਬੇੜਾ ਗਰਕ ਹੋਇਆ ਪਿਆ ਸਰਕਾਰੀ ਸਕੂਲਾਂ ਦਾ। ਕਰਨ ਨੂੰ ਤਾਂ ਅਸੀਂ ਬਹੁਤ ਕੁਝ ਕਰਤਾ ਸਰਕਾਰੀ ਸਕੂਲਾਂ 'ਚ। ਅੱਜ ਵੀ ਬੱਚੇ ਜਿਹੜੇ ਆ ਟਾਟ ਤੇ ਬਹਿ ਰਹੇ ਨੇ, ਕੋਈ ਕੈਂਚੀ ਚੱਪਲ ਪਾ ਕੇ ਜਾ ਰਿਹਾ, ਕੋਈ ਕੁਛ ਕਰਕੇ ਜਾ ਰਿਹਾ, ਮਤਲਬ ਕਿ ਕੁਛ ਸਹੂਲਤਾਂ ਨਹੀਂ ਹੈ। ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਜਿਹੜੀਆਂ ਹਜ਼ਾਰਾਂ ਦੇ ਹਿਸਾਬ ਤੇ ਆ, ਹਜ਼ਾਰਾਂ ਦੇ ਹਿਸਾਬ ਤੇ ਨਾ ਹੋ ਕੇ ਸੈਂਕੜਿਆਂ ਦੇ ਵਿੱਚ ਆਉਣਗੀਆਂ। ਇਹ ਆਸ ਪੰਜਾਬ ਪਾਰਟੀ ਦੀ ਮੰਗ ਹੈ, ਇਹਨੂੰ ਲਾਗੂ ਵੀ ਕਰਵਾਇਆ ਜਾਏਗਾ।
ਮੈਂ ਬਹੁਤ ਬਹੁਤ ਧੰਨਵਾਦ ਹਾਂ, ਇਹਨਾਂ ਨੇ ਮੀਟਿੰਗ ਦਾ ਸਾਨੂੰ ਸਮਾਂ ਦਿੱਤਾ ਅਤੇ ਆਏ ਗਏ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਮੌਕਾ ਦਿੱਤਾ। ਇਸ ਵਾਰੀ ਰਾਸ਼ਟਰੀ ਪ੍ਰਧਾਨ ਸ਼੍ਰੀ ਮਹੰਤ ਰਮੇਸ਼ਾਨੰਦ ਸਰਸਵਤੀ ਜੀ ਨੇ ਗੁਰੂ ਦੀ ਸਲਾਖਾਂ ਦੇ ਪਿੱਛੇ ਵੀ ਦਿੱਤੇ ਕਰਪਸ਼ਨ 'ਚ। ਅਸੀਂ ਉਹਨਾਂ ਨੂੰ ਸੋਚ ਸਮਝ ਕੇ ਵੋਟ ਪਾਈਏ, ਜਿਹੜੇ ਕਿ ਠੱਗ ਨੇ ਤੇ ਉਹਨਾਂ ਨੇ ਠੱਗੀ ਹੀ ਮਾਰਨੀ ਹੈ। ਇਸ ਵਾਰੀ ਆਪਣੇ ਛੋਟੇ ਭਰਾ, ਆਪਣੇ ਬੇਟੇ ਨੂੰ, ਆਪਣੇ ਵੀਰ ਨੂੰ ਮੌਕਾ ਦਿਓ, ਜਿਹੜੇ ਕਿ ਤੁਹਾਡੀ ਆਵਾਜ਼ ਪਾਰਲੀਮੈਂਟ ਵਿੱਚ ਐਸੀ ਗੂੰਜ ਦਾਂਗਾ ਤੇ ਮੋਦੀ ਕੀ ਪੂਰੀ ਸੈਂਟਰ ਸਰਕਾਰ ਹਿਲਾ ਦਾਂਗੇ।